ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ, ਕਾਫੀ ਮਹੀਨਿਆਂ ਤੋਂ ਉਡੀਕ ਸੀ ਇਸ ਦਿਨ ਦੀ, 16 ਜੂਨ ਦੀ, ਕਿ ਜਦੋਂ ਸਾਡੇ ਪਿੰਡ ਬਾਬਾ ਜੋਗੀ ਪੀਰ ਜੀ ਦੇ ਅਸਥਾਨ ਤੋਂ ਜਿਹੜੀ ਯਾਤਰਾ ਜਾਂਦੀ ਹੈ, ਸ਼ੁਰੂ ਹੁੰਦੀ ਹੈ। ਇਹ ਤੀਸਰੀ ਯਾਤਰਾ ਹੈ ਤੇ ਜਿਹੜਾ ਜੱਥਾ ਹੈ ਉਹ ਵੱਧਦਾ ਹੀ ਜਾਂਦਾ ਹਰ ਸਾਲ। ਪਿੰਡ ਧੌਲਾਂ ਦੀ ਗੱਲ ਕਰਾਂ, ਬਾਬਾ ਜੋਗੀ ਪੀਰ ਦੀ ਬੜੀ ਕਿਰਪਾ ਹੈ ਇਸ ਪਿੰਡ ਤੇ। ਤੇ ਤੁਸੀਂ ਦੇਖ ਸਕਦੇ ਹੋ ਮੈਂ ਇਸ ਵੇਲੇ ਉਸੇ ਅਸਥਾਨ ਤੇ ਖੜ੍ਹਾ। ਅਰਦਾਸ ਹੋ ਚੁੱਕੀ ਹੈ ਤੇ ਦੂਜੇ ਪਾਸੇ ਲੈ ਚੱਲਦਾ, ਸੰਗਤ ਖੜ੍ਹੀ ਹੈ। ਤੇ ਅੱਜ ਜਿਹੜੀ ਪਹਿਲੇ ਦਿਨ ਦੀ ਸ਼ੁਰੂਆਤ ਹੋ ਰਹੀ ਹੈ, ਲਗਾਤਾਰ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਤੇ ਤੁਹਾਨੂੰ ਪੂਰੀ ਲਾਈਵ ਵੀਡੀਓ ਦਿਖਾਵਾਂਗੇ ਸਾਰੇ, ਜਿਹੜੀ ਜਿਹੜੀ ਜਗ੍ਹਾ ਆਪਾਂ ਗੁਰੂ ਘਰਾਂ ਦੇ ਵਿੱਚ ਰੁਕਾਂਗੇ। ਆਓ ਇੱਕ ਵਾਰ ਸੰਗਤ ਕੋਲ ਲੈ ਚੱਲਦੇ ਹਾਂ ਤੇ ਪੂਰੀ ਜਾਣਕਾਰੀ। ਜਿਹੜਾ ਪਿਛਲੀ ਸਾਲ ਜੱਥਾ ਗਿਆ ਸੀ ਉਹਦੇ ਵਿੱਚ 13 ਮੈਂਬਰ ਸੀ, ਉਸ ਤੋਂ ਪਹਿਲਾਂ ਵੀ 13 ਮੈਂਬਰ ਤੇ ਇਸ ਵਾਰ 32 ਜਿਹੜਾ ਜੱਥਾ ਜਾ ਰਿਹਾ 32 ਮੈਂਬਰਾਂ ਦਾ। ਸੋ ਇੱਕ ਵਾਰ ਫੌਜੀ ਸਾਹਿਬ ਨਾਲ ਕਰਦੇ ਹਾਂ ਗੱਲਬਾਤ, ਟਕਾਰਲੇ ਤੋਂ ਫੌਜੀ ਸਾਹਿਬ ਜੁੜੇ ਆ। ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੋ ਜੀ?
ਬਿਲਕੁਲ, ਕਿਰਪਾ ਗੁਰੂ ਮਹਾਰਾਜ ਦੀ।
ਭਾਜੀ, ਕੀ ਕਹਿੰਦੇ, ਯਾਤਰਾ ਦਾ ਕਿਵੇਂ ਸਬੱਬ ਬਣਿਆ ਜੀ?
ਯਾਤਰਾ ਦਾ ਸਬੱਬ ਇਸ ਤਰ੍ਹਾਂ ਬਣਿਆ, ਸਾਨੂੰ ਜੀ ਸਤਨਾਮ ਨੇ, ਧੌਲ ਨੇ, ਚਾਹਲ ਸਾਹਿਬ ਨੇ ਫੋਨ ਕਰਕੇ ਦੱਸਿਆ ਕਿ ਸਾਡੇ ਪਿੰਡ ਤੋਂ ਹਰ ਸਾਲ ਯਾਤਰਾ ਜਾਂਦੀ। ਸਾਨੂੰ ਪਤਾ ਵੀ ਸੀ, ਪਿਛਲੀ ਵਾਰ ਅਸੀਂ ਲਾਈਵ ਦੇਖਦੇ ਰਹੇ ਹਾਂ ਤੇ ਦਿਖਾਉਂਦੇ ਰਹੇ ਤੁਸੀਂ ਲਾਈਵ, ਤੇ ਇੱਛਾ ਵੀ ਸੀਗੀ ਕਿ ਜਾਈਏ।
ਜੀ।
ਜਿਵੇਂ ਹੀ ਸਾਨੂੰ ਕਾਲ ਆਈ ਕਿ ਇੱਦਾਂ ਕਰਕੇ ਮੰਨ ਲਓ ਇੱਥੋਂ ਜੱਥਾ ਜਾਣਾ ਹੈ, ਜੇ ਤੁਸੀਂ ਜਾਣਾ ਚਾਹੇ ਤਾਂ ਦੱਸੋ। ਅਸੀਂ ਟਕਾਰਲਾ ਪਿੰਡ ਤੋਂ ਮੈਂ ਤੇ ਮੇਰੇ ਚਾਚਾ ਜੀ ਰਾਮ ਲਾਲ ਨੇ, ਅਸੀਂ ਦੋਵੇਂ ਜਾ ਰਹੇ ਹਾਂ। ਟੋਟਲ 32 ਜਿਹੜੇ ਸ਼ਰਧਾਲੂ ਉਹ ਜਾ ਰਹੇ ਹੈ। ਅਸੀਂ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਹੜਾ ਜੱਥਾ ਅੱਜ ਜੋਗੀ ਪੀਰ ਪਿੰਡ ਧੌਲ ਤੋਂ ਜਾ ਰਿਹਾ ਹੈ, ਇਹ ਆਪਣੀ ਯਾਤਰਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਐਨ ਵਧੀਆ ਕਰਕੇ ਤੇ ਸੁੱਖ ਸਬੀਲੀ ਨਾਲ ਜਾਵੇ ਤੇ ਸੁੱਖ ਸਬੀਲੀ ਨਾਲ ਆਵੇ।
ਥੋਪੀਏ ਪਿੰਡ ਬਾਰੇ ਕੀ ਕਹਿੰਦੇ? ਨੌਜਵਾਨਾਂ ਨੇ ਰਾਤੇ ਪ੍ਰੋਗਰਾਮ ਬਣਾਇਆ, ਰਾਤੇ ਆ ਗਏ ਸਾਡੇ ਕੋਲ।
ਥੋਪੀ ਪਿੰਡ ਵਾਲਿਆਂ ਦਾ ਵੀ ਦੇਖੋ ਜੀ, ਮੈਂ ਤਾਂ ਕਹੂਗਾ ਇਹ ਸ਼ਰਧਾ ਭਾਵਨਾ ਹੁੰਦੀ ਆਪਣੀ ਆਪਣੀ। ਇਹਨਾਂ ਦੀ ਸ਼ਰਧਾ ਸੀਗੀ, ਜਿਵੇਂ ਕਿ ਸਾਡੇ ਕੋਲ ਦੋ ਗੱਡੀਆਂ ਸੀਗੀਆਂ ਪਹਿਲੇ ਕਰਵਾਈਆਂ ਹੋਈਆਂ ਤੇ 27 ਸਵਾਰੀਆਂ ਪੂਰੀਆਂ ਸੀਗੀਆਂ ਗੱਡੀਆਂ ਦੇ ਹਿਸਾਬ ਨਾਲ, ਤੇ ਇਹਨਾਂ ਨੇ ਆਪਣੀ ਹੀ ਗੱਡੀ ਕਰਵਾ ਕੇ ਨਾਲ ਜਾਣ ਦਾ ਪ੍ਰੋਗਰਾਮ ਬਣਾਇਆ, ਕਿਉਂਕਿ ਸ਼ਰਧਾ ਸੀਗੀ। ਸ਼ਰਧਾ ਸਭ ਤੋਂ ਵੱਡੀ ਹੁੰਦੀ ਸਤਨਾਮ ਜੀ।
ਜੀ ਜੀ ਜੀ। ਸੋ ਬਹੁਤ ਧੰਨਵਾਦ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ।
ਤੇ ਭਾਜੀ, ਕਿੱਦਾਂ, ਡਰ ਤਾਂ ਨਹੀਂ ਲੱਗਦਾ ਮਨ 'ਚ? ਕਹਿੰਦੇ ਚੜ੍ਹਾਈ ਬਹੁਤ ਹੈ।
ਨਹੀਂ, ਡਰ ਕਾਹਦਾ ਜੀ, ਡਰ ਕੋਈ ਨਹੀਂ ਹੈ ਜੀ।
ਵੈਸੇ ਲੋਕਾਂ ਨੇ ਡਰਾਇਆ ਤਾਂ ਬਹੁਤ ਹੋਣਾ।
ਉਹ ਬਹੁਤ ਲੋਕ ਡਰਾਉਂਦੇ ਆ। ਦੇਖੋ, ਮਹਾਰਾਜ ਦੀ ਕਿਰਪਾ ਚਾਹੀਦੀ ਹੈ।
ਜੀ।
ਠੀਕ ਹੈ ਜੀ। ਤੇ ਸਾਡੀ ਪਹਿਲੀ ਯਾਤਰਾ ਹੈ, ਸਾਨੂੰ ਲੋਕਾਂ ਨੇ ਬਹੁਤ ਕਿਹਾ ਕਿ ਉੱਥੇ ਆਕਸੀਜਨ ਘੱਟ ਹੈ, ਜੇ ਹੈ ਵੋ ਹੈ। ਬਾਕੀ ਸਾਨੂੰ ਕੋਈ ਡਰ ਹੈ ਨਹੀਂ, ਮਹਾਰਾਜ ਦੇ ਨਾਲ, ਮਹਾਰਾਜ ਸਾਡੇ ਨਾਲ ਹੈ ਜੀ।
ਜੀ ਜੀ।
ਠੀਕ ਹੈ ਜੀ। ਤੇ ਬਾਕੀ ਅਸੀਂ ਤਾਂ ਇਹੀ ਆਸ ਕਰਦੇ ਹਾਂ ਵੀ ਗਾਹਾਂ ਨੂੰ ਮਹਾਰਾਜ, ਐਤਕੀ 32 ਸਵਾਰੀਆਂ, 32 ਜੱਥਾ ਜਾ ਰਿਹਾ, ਅਗਲੀ ਵਾਰ ਨੂੰ 64 ਦਾ ਹੋ ਜਵੇ ਜੀ।
ਜੱਥਾ ਜਾ ਰਿਹਾ। ਜੀ। ਜੀ।
ਠੀਕ ਹੈ ਜੀ। ਹਾਂ।
ਜੀ, ਜੀ।
ਤੇ
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਠੀਕ।
ਪਹਿਲਾਂ ਤਾਂ ਯਾਤਰਾ ਦੱਸੋ, ਕਿੰਨਵੀਂ ਤੁਹਾਡੀ?
ਛੇਵੀਂ ਯਾਤਰਾ ਜੀ।
ਤੇ ਤੁਸੀਂ ਤਾਂ ਬਾਕੀਆਂ ਨੂੰ ਬੜਾ ਹੌਸਲਾ ਦਿੰਦੇ, ਪਿਛਲੀ ਵਾਰ ਸਾਨੂੰ ਵੀ ਬੜਾ ਹੌਸਲਾ ਦਿੱਤਾ। ਅੱਛਾ, ਇੱਕ ਗੱਲ ਦੱਸੋ, ਲੋਕ ਡਰਾਉਂਦੇ ਬਹੁਤ ਹੈ ਜੀ, ਉੱਥੇ ਆਕਸੀਜਨ ਦੀ ਕਮੀ ਹੈ, ਚੜ੍ਹ ਨਹੀਂ ਹੋਣਾ।
ਕੁਛ ਨਹੀਂ ਹੈਗਾ ਜੀ। ਪਿਛਲੇ ਵਾਰ ਜਿਹੜੇ ਬੰਦੇ ਬਿਮਾਰ ਸੀ ਉਹ ਵੀ ਚੜ੍ਹੇ ਆ।
ਜੀ।
ਜਿਹੜੇ ਕਹਿੰਦੇ ਅਸੀਂ ਜਾ ਹੀ ਨਹੀਂ ਸਕਦੇ ਸੀ, ਉਹ ਵੀ ਚੜ੍ਹ ਕੇ ਦੱਸਦੇ।
ਜੀ ਜੀ।
ਉਹ ਜਾਣਾ ਸਿਰਫ ਮਹਾਰਾਜ ਹੈ।
ਜੀ।
ਅਸੀਂ ਕੁਛ ਨਹੀਂ ਕਰਨ ਵਾਲੇ। ਜਿਹਨੇ ਇੱਥੋਂ ਲਿਜਾਣਾ ਉਹਨੂੰ ਤੁਹਾਨੂੰ ਆਪਣੇ ਦਰਸ਼ਨ ਆਪ ਕਰਾਣੇ ਆ ਜੀ।
ਇੱਕ ਵਾਰੀ ਇੱਥੇ ਹੌਸਲਾ ਕਰਨਾ ਪੈਂਦਾ, ਲੈ ਕੇ ਬਾਬਾ ਜਾਂਦਾ।
ਲਿਜਾਣੇ ਵਾਲਾ ਬਾਬਾ ਜੀ ਆਪ ਹੀ।
ਜੀ ਜੀ ਜੀ।
ਸਾਡਾ ਤਾਂ ਕਹਿਣਾ ਹੀ ਆ ਵੀ ਚਲੋ ਜੀ, ਬਾਕੀ ਲਿਜਾਣਾ ਉੱਪਰ ਪਹੁੰਚਾਉਣ ਵਾਲਾ ਉਹੀ ਹੈ ਜੀ।
ਮੈਨੂੰ ਇਹ ਪਤਾ ਲੱਗਿਆ ਵੀ ਪਿਛਲੀ ਵਾਰ ਕੋਈ ਅਰਦਾਸ ਕਰਕੇ ਆਏ ਸੀ, ਉਹ ਪੂਰੀ ਹੋ ਗਈ ਤੁਹਾਡੀ?
ਹਾਂਜੀ ਹਾਂਜੀ, ਅਸੀਂ ਇਹ ਪੂਰੀ ਪਿਛਲੇ ਅਰਦਾਸ ਕਰਕੇ ਆਏ, ਨਵਾਂ ਸਰਪੰਚ ਬਣਾਵਾਂਗੇ, ਉਹਨਾਂ ਵੱਲੋਂ ਅਸੀਂ ਅੱਜ ਟੈਂਪੂ ਟਰੈਵਲ ਇੱਕ ਨਵੀਂ ਫ੍ਰੀ ਲੈ ਕੇ ਜਾ ਰਹੇ ਜੀ।
ਜੀ ਜੀ ਜੀ। ਸੋ ਅਰਦਾਸ ਪੂਰੀ ਹੁੰਦੀ ਹੈ?
ਅਰਦਾਸ ਪੂਰੀ ਹੁੰਦੀ ਜੀ। ਜੋ ਤੁਸੀਂ ਸੁੱਖ ਕੇ ਆਓਗੇ ਅਗਲੇ ਸਾਲ ਪੂਰੀ ਕਰੂਗਾ ਜੀ।
ਜੀ ਜੀ ਜੀ। ਸੋ ਧੰਨਵਾਦ ਜੀ। ਸੋ ਇੱਕ ਵਾਰ ਸਾਰੀ ਸੰਗਤ ਦਿਖਾ ਦਿਓ ਘੁਮਾ ਕੇ, ਕਿਉਂਕਿ ਗਰਮੀ ਬਹੁਤ ਹੈ ਤੇ ਅੱਗੇ ਚੱਲ ਕੇ ਫਿਰ ਜਿੱਥੇ ਰੋਕਾਂਗੇ ਤੇ ਉੱਥੇ ਗੱਲਬਾਤ ਕਰਾਂਗੇ। ਸੋ ਜਿਹੜਾ ਇਹ ਸਾਰਾ ਜੱਥਾ ਬਾਬਾ ਜੋਗੀ ਪੀਰ ਜੀ ਦੇ ਸਥਾਨ ਤੋਂ ਉਹਨਾਂ ਦੀ ਕਿਰਪਾ ਨਾਲ ਹੀ ਜਾ ਰਿਹਾ। ਅਰਦਾਸ ਇਹ ਕਰਿਓ ਕਿ ਇਸੇ ਤਰ੍ਹਾਂ ਇਹ ਲੜੀ ਚੱਲਦੀ ਰਹੇ, ਜਿਵੇਂ ਉਹਨਾਂ ਨੇ ਕਿਹਾ ਕਿ ਇਸ ਤੋਂ ਅਗਲੀ ਵਾਰ ਫਿਰ ਡਬਲ ਹੋ ਜੇ। ਸੋ ਥੋਪੀ ਵਾਲੇ ਨੌਜਵਾਨਾਂ ਦਾ ਵੀ ਧੰਨਵਾਦ, ਜਿਹੜੀ ਸੰਗਤ ਸਾਡੇ ਨਾਲ ਜੁੜੀ ਹੈ ਪਿੰਡ ਮੋਹਰਾਂ ਤੋਂ, ਪਿੰਡ ਧੌਲਾਂ ਤੋਂ, ਪਿੰਡ ਟਕਾਰਲੇ ਤੋਂ, ਰੋਪੜ ਤੋਂ, ਸ਼੍ਰੀ ਅਨੰਦਪੁਰ ਸਾਹਿਬ ਤੋਂ, ਅਨੰਦਪੁਰ ਸਾਹਿਬ ਨੂਰਪੁਰ ਬੇਦੀ ਤੋਂ ਤੇ ਲੁਧਿਆਣੇ ਤੋਂ ਵੀ ਸਾਡੀ ਟੀਮ ਹੈ, ਗਹੂਣ ਤੋਂ ਵੀ ਸੰਗਤ ਜੁੜੀ ਹੈ। ਸੋ ਸਾਰਿਆਂ ਦਾ ਧੰਨਵਾਦ ਜੀ। ਬਲਾਚੌਰ ਦੀ ਵੀ ਸੰਗਤ ਗਿਆ ਸੀ, ਸੋ ਬਲਾਚੌਰ ਦੀ ਵੀ ਸੰਗਤ ਸਾਡੇ ਨਾਲ ਜੁੜੀ ਹੈ। ਸੋ ਇੱਕ ਵਾਰ ਫਿਰ ਫਤਿਹ ਬੁਲਾਈਏ ਜੀ, ਉਸ ਤੋਂ ਬਾਅਦ ਚਾਲੇ ਪਾਣੇ ਆ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਸਾਰਿਆਂ ਦਾ ਧੰਨਵਾਦ ਜੀ। ਬਲਾਚੌਰ ਦੀ ਵੀ ਸੰਗਤ ਗਿਆ ਸੀ, ਸੋ ਬਲਾਚੌਰ ਦੀ ਵੀ ਸੰਗਤ ਸਾਡੇ ਨਾਲ ਜੁੜੀ ਹੈ। ਸੋ ਇੱਕ ਵਾਰ ਫਿਰ ਫਤਿਹ ਬੁਲਾਈਏ ਜੀ, ਉਸ ਤੋਂ ਬਾਅਦ ਚਾਲੇ ਪਾਣੇ ਆ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।